ਜੇ ਸਾਥ ਨਹੀਂ ਦੇਣਾ ਤੇ ਆਪਦੀ ਬੋਲਤੀ ਆਪਦੀ ਜੀਭ ਬੰਦ ਰੱਖੋ।
ਪੰਜਾਬ ਸਰਕਾਰ ਮੁਰਦਾਬਾਦ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਖੜੇ ਹਾਂ ਪਿੰਡ ਮੱਤਾ ਦੇ ਵਿੱਚ, ਜਿੱਥੇ ਕਿ ਮਾਨ ਸਰਕਾਰ ਟਾਰਾ ਮਾਰਦੀ ਹੈ ਸਿੱਖਿਆ ਨੀਤੀ ਨੂੰ ਲੈ ਕੇ। ਜੇਕਰ ਗੱਲ ਕੀਤੀ ਜਾਵੇ ਸਿੱਖਿਆ ਨੀਤੀ ਦੀ, ਤਾਂ ਪੰਜਾਬ ਸਰਕਾਰ ਇਹ ਟਾਰਾ ਮਾਰਿਆ ਕਰਦੀ ਸੀ ਜਦੋਂ ਸੱਤਾ ਦੇ ਵਿੱਚ ਆਈ ਸੀ ਕਿ ਅਸੀਂ ਸਿੱਖਿਆ ਨੀਤੀ ਨੂੰ ਉੱਪਰ ਚੁੱਕਾਂਗੇ। ਸਿੱਖਿਆ ਨੀਤੀ ਨੂੰ ਉੱਪਰ ਚੁੱਕਣ ਦੀਆਂ ਗੱਲਾਂ ਹੋਣ ਤਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਪ੍ਰਿੰਸੀਪਲ ਸੀ ਉਹਨਾਂ ਨੂੰ ਸਿੰਗਾਪੁਰ ਟ੍ਰੇਨਿੰਗ ਲੈਣ ਦੇ ਲਈ ਭੇਜਿਆ ਗਿਆ ਤੇ ਹੈੱਡ ਟੀਚਰਾਂ ਨੂੰ ਅਹਿਮਦਾਬਾਦ ਟ੍ਰੇਨਿੰਗ ਲੈਣ ਦੇ ਲਈ ਭੇਜਿਆ ਗਿਆ। ਤਾਂ ਪਰ ਇੱਥੇ ਪਿੰਡ ਮੱਤਾ ਦੇ ਲੋਕਾਂ ਵੱਲੋਂ ਤਾਂ ਵਾਟਰ ਵਰਕਸ ਦੀ ਟੈਂਕੀ ਉੱਪਰ ਚੜ੍ਹ ਕੇ ਆਪਣੇ ਸਕੂਲ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਅਸਲ ਦੇ ਵਿੱਚ ਇਸ ਪਿੰਡ ਮੱਤਾ ਦੀਆਂ ਜਿਹੜੀਆਂ ਮੰਗਾਂ ਨੇ, ਮੁੱਖ ਮੰਗਾਂ ਨੇ ਸਕੂਲ ਦੇ ਪ੍ਰਤੀ ਗੱਲ ਕੀਤੀ ਜਾਵੇ, ਸਕੂਲ ਦੀ ਕਮੇਟੀ ਦੀ ਨਵੀਂ ਚੋਣ ਨੂੰ ਲੈ ਕੇ, ਸਕੂਲ ਦੇ ਵਿੱਚ ਸਾਫ਼ ਸਫਾਈ ਦੇ ਪ੍ਰਬੰਧ ਨੂੰ ਲੈ ਕੇ, ਤਾਂ ਗੋਰਾ ਸਿੰਘ ਮੱਤਾ ਵੱਲੋਂ ਸੰਘਰਸ਼ ਦੇ ਲਈ ਟੈਂਕੀ ਦੇ ਉੱਪਰ ਚੜ੍ਹਿਆ ਗਿਆ। ਅਸੀਂ ਗੋਰਾ ਸਿੰਘ ਮੱਤਾ ਦੇ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਇਹਨਾਂ ਦੇ ਪਿੰਡ ਦੇ ਲੋਕ ਵੀ ਪਹੁੰਚੇ ਹੋਏ ਆ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਪਿੰਡ ਦੇ ਲੋਕ ਨੇ ਜਿਹੜੇ ਇੱਥੇ ਮੌਜੂਦ ਨੇ, ਤਾਂ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਇੱਥੇ ਜਿਹੜੇ ਬੱਚੇ ਨੇ ਸਕੂਲ ਦੇ ਵਿੱਚ ਪੜ੍ਹਦੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਦਿਖਾਵਾਂਗੇ ਅਸੀਂ। ਤਾਂ ਗੋਰਾ ਸਿੰਘ ਮੱਤਾ ਵੱਲੋਂ ਆ ਜਿਹੜਾ ਟੈਂਕੀ ਉੱਪਰ ਚੜ੍ਹਿਆ ਗਿਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਗੋਰਾ ਸਿੰਘ ਮੱਤਾ ਦੇ ਨਾਲ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਜਿਹੜਾ ਗੋਰਾ ਸਿੰਘ ਮੱਤਾ ਵੱਲੋਂ ਟੈਂਕੀ ਦੇ ਉੱਪਰ ਚੜ੍ਹਿਆ ਗਿਆ। ਟੈਂਕੀ ਦੇ ਉੱਪਰ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗੋਰਾ ਸਿੰਘ ਮੱਤਾ ਦੀਆਂ ਕਿ ਗੋਰਾ ਸਿੰਘ ਮੱਤਾ ਟੈਂਕੀ ਦੇ ਉੱਪਰ ਚੜ੍ਹੇ ਹੋਏ ਨੇ। ਇੱਥੇ CI ਅਫਸਰ ਮੁਲਾਜ਼ਮ ਵੀ ਪਹੁੰਚੇ ਹੋਏ ਨੇ। ਤਾਂ ਅਸੀਂ ਗੱਲਬਾਤ ਕਰਾਂਗੇ ਗੋਰਾ ਸਿੰਘ ਮੱਤਾ ਦੇ ਨਾਲ ਜੋ ਕਿ ਉੱਪਰ ਚੜ੍ਹੇ ਹੋਏ ਨੇ। ਤਾਂ ਗੱਲਬਾਤ ਕਰਦੇ ਹਾਂ ਅਸੀਂ ਗੋਰਾ ਸਿੰਘ ਮੱਤਾ ਦੇ ਨਾਲ, ਪੂਰੀ ਕਹਾਣੀ ਕੀ ਹੈ, ਉਹ ਕਿਉਂ ਟੈਂਕੀ ਤੇ ਚੜ੍ਹੇ ਨੇ, ਕਿੰਨਾ ਕਿੰਨਾ ਨੂੰ ਲੈ ਕੇ ਜਿਹੜਾ ਨਾਲ ਟੈਂਕੀ ਤੇ ਚੜ੍ਹੇ ਨੇ ਉੱਪਰ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਹਾਂਜੀ ਬਾਈ ਜੀ, ਗੋਰਾ ਸਿੰਘ ਮੱਤਾ ਜੀ, ਤੁਸੀਂ ਟੈਂਕੀ ਤੇ ਚੜ੍ਹੇ ਹੋ, ਕੀ ਕਾਰਨਾਂ ਕਰਕੇ ਜਿਹੜਾ ਟੈਂਕੀ ਤੇ ਚੜ੍ਹੇ ਹੋ?
ਦੇਖੋ ਜੀ, ਇਹਦੀਆਂ ਸਿੰਪਲ ਜੀ ਸਿੱਧੀ ਜੀ ਸਾਫ਼ ਗੱਲ ਹੈ ਜੀ।
ਹੂੰ।
ਜੇ ਕੋਈ ਐਕਸ਼ਨ ਕਰਦੇ ਆ ਜਾਂ ਕੋਈ ਸੰਘਰਸ਼ ਕਰਦੇ ਆ, ਡੈਮੋਕ੍ਰੇਸੀ ਹਰੇਕ ਬੰਦੇ ਨੂੰ ਧਰਨਾ ਮੁਜ਼ਾਹਰਾ ਕਰਨ ਦਾ, ਤਾਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਪਹਿਲੇ ਇੱਕ ਦਿਨ ਚੱਕ ਕੇ ਜੇਲ੍ਹਾਂ 'ਚ ਛੱਡ ਦਿੰਦਾ, ਜਿਵੇਂ ਮੇਰੇ ਨਾਲ ਪਹਿਲਾਂ ਹੋਇਆ।
ਹੂੰ। ਹੂੰ। ਹੂੰ।
ਇਹ ਸਾਡੇ ਸਕੂਲ ਦਾ ਬੇੜਾ ਗਰਕ ਹੋਇਆ। ਤੁਸੀਂ ਸਾਡੇ ਪਿੰਡ ਆਏ ਹੋ, ਇਹ ਸਕੂਲ 1946 ਚ ਇਹਦੀ ਨੌ ਰੱਖੀ ਸੀ ਤੇ 1947 ਦੇ ਵਿੱਚ ਇਹ ਲਾਗੂ ਹੋਇਆ ਸੀ, ਚੱਲਿਆ ਸੀਗਾ ਸਕੂਲ।
ਹੂੰ। ਹੂੰ ਜੀ।
ਤੇ 1947 ਮੌਕੇ ਦੀ ਇੱਕ ਸਾਡੇ ਪਿੰਡ ਦੀ ਘੜਾਮ ਚੌਧਰੀਆਂ ਦੀ ਕਮੇਟੀ ਬਣੀ ਹੋਈ ਹੈ, ਜਿਹੜੀ ਸਾਡੇ ਸਕੂਲ ਦੀ ਜ਼ਮੀਨ ਹੈ ਉਹਦੇ ਤੇ ਉਹ ਹੁਣ ਤੱਕ ਕਾਬਜ਼ ਹੈ।
ਜੀ। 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 ਹੂੰ
ਤੇ ਸਕੂਲ ਦੇ ਅੰਦਰ ਕੋਈ ਠੰਡੇ ਪਾਣੀ ਦਾ, ਕੋਈ ਲੈਟਰਿਨ ਬਾਥਰੂਮ ਦਾ ਪ੍ਰਬੰਧ ਨਹੀਂ।
ਜੀ।
ਨਹੀਂ, ਸਕੂਲ ਕਿੱਥੋਂ ਤੋਂ ਕਿੱਥੇ ਤੱਕ ਜਾ ਵੜੇ। ਜਿਹੜੇ ਸਕੂਲ ਕੋਲ ਇੰਨੀ ਆਮਦਨ ਹੋਵੇ, ਜਿਹੜੇ ਸਕੂਲ ਕੋਲ ਐਡੇ ਗਰਾਊਂਡ ਹੋਣ, ਜਿਹੜੇ ਸਕੂਲ ਦਾ ਘੇਰਾ ਬਹੁਤ ਵੱਡਾ ਹੋਵੇ, ਹਾਲ ਖੰਡਰ ਹੋਵੇ, ਤਾਂ ਤੁਸੀਂ ਆਪ ਹਿਸਾਬ ਲਓ, ਟੈਂਕੀ ਤੇ ਨਾ ਚੜੀਏ ਤਾਂ ਕੀ ਕਰੀਏ?
ਜੀ। ਜੀ। ਹੂੰ ਹੂੰ ਪਰ ਤੁਹਾਡੇ ਵੱਲੋਂ ਟੈਂਕੀ ਤੇ ਚੜਿਆ ਗਿਆ ਗੋਰਾ ਸਿੰਘ ਬਾਈ ਜੀ, ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ, ਪਰ ਸਰਕਾਰ ਸੱਤਾ ਦੇ ਵਿੱਚ ਆ ਗਈ, ਉਸ ਤੋਂ ਬਾਅਦ ਵੀ ਹੁਣ ਵੀ ਵੱਡੇ ਵੱਡੇ ਫਲੈਕਸ ਬੋਰਡ ਲਗਾਏ ਜਾ ਰਹੇ ਆ, ਕਿਹਾ ਜਾ ਰਿਹਾ ਕਿ ਵੀ ਅਸੀਂ ਸਿੱਖਿਆ ਨੀਤੀ ਨੂੰ ਵਧੀਆ ਬਣਾ ਦਿੱਤਾ, ਪਰ ਤੁਸੀਂ ਟੈਂਕੀ ਤੇ ਚੜ੍ਹ ਰਹੇ ਹੋ ਸਿੱਖਿਆ ਨੀਤੀ ਨੂੰ ਲੈ ਕੇ, ਨਾਲ ਕਿੰਨਾ ਕਿੰਨਾ ਬੱਚਿਆਂ ਨੂੰ ਵੀ ਨਾਲ ਲੈ ਕੇ ਚੜ੍ਹਿਆ ਗਿਆ।
ਬਿਲਕੁਲ ਜੀ, ਮੈਂ ਕਿਸੇ ਤੇ ਕੋਈ ਰਾਜਨੀਤੀ ਨਹੀਂ ਖੇਡ ਰਿਹਾ। ਮੇਰਾ ਆਪਦਾ ਬੇਟਾ 9 ਸਾਲ ਦਾ, ਮੇਰੀ ਸਿਸਟਰ ਆ ਮੇਰੇ ਤੋਂ ਛੋਟੀ 17-18 ਸਾਲਾਂ ਦੀ।
ਜੀ। ਜੀ।
ਅਸੀਂ ਕਿਸੇ ਤੇ ਰਾਜਨੀਤੀ ਨਹੀਂ ਖੇਡਦੇ।
ਜੀ।
ਅਸੀਂ ਤਿੰਨੇ ਜਿਹੜੇ ਪਿਓ ਧੀ ਤੇ ਮੇਰਾ ਬੇਟਾ, ਭੈਣ ਭਰਾ ਸੀ।
ਜੀ।
ਅਸੀਂ ਜੇ ਸਾਡੀ ਗੱਲ ਨਾ ਸੁਣੀ, ਇੱਕ ਮਹੀਨੇ ਤੋਂ ਪਹਿਲਾਂ ਅਸੀਂ ਮੰਗ ਪੱਤਰ ਦੇ ਕੇ ਆਏ ਇੱਥੋਂ ਦੇ ਡੀਓ ਨੂੰ, ਇੱਥੋਂ ਦੇ ਡੀਸੀ ਨੂੰ, ਇੱਥੋਂ ਦੇ ਸਿਵਲ ਸਰਜਨ ਨੂੰ, ਪਰ ਅੱਜ ਇੱਕ ਮਹੀਨਾ ਹੋ ਗਿਆ ਸਾਡੀ ਗੱਲ ਨਹੀਂ ਸੁਣੀ।
ਹੂੰ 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 ਹੂੰ
ਅਸੀਂ ਅੱਜ ਮਜਬੂਰਨ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਆਪਦਾ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਇਕੱਲਾ ਪ੍ਰਦਰਸ਼ਨ ਹੀ ਨਹੀਂ ਕਰ ਰਹੇ।
ਹੂੰ ਹੂੰ
ਅਸੀਂ ਜੇ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣਦਾ ਜਾਂ ਧੱਕਾ ਕਰਦਾ, ਅਸੀਂ ਉੱਤੋਂ ਛਾਲਾਂ ਮਾਰ ਦੇਣੀਆਂ, ਅਸੀਂ ਸ਼ਹੀਦੀ ਦਾ ਜਾਮ ਦੇਵਾਂਗੇ।
ਜੀ ਬਾਈ ਜੀ, ਅਫਸਰਸ਼ਾਹੀ ਦੀ ਗੱਲ ਤੁਸੀਂ ਕੀਤੀ ਹੈ ਵਿੱਚ, ਤਾਂ ਅਫਸਰਸ਼ਾਹੀ ਇਮਾਨਦਾਰੀ ਦੇ ਵੱਡੇ ਵੱਡੇ ਬੋਰਡ ਤੱਕ ਲਗਾ ਦਿੱਤੇ ਗਏ ਆ ਮਾਨ ਸਰਕਾਰ ਵੱਲੋਂ ਤਾਂ ਜੀ।
ਦੇਖੋ, ਜਿਹੜੇ ਬੋਰਡ ਹੈ ਉਹ ਇਕੱਲੇ ਬੋਰਡ ਹੀ ਰਹਿ ਗਏ ਆ।
ਹੂੰ ਹੂੰ
ਆਪਾਂ ਨੂੰ ਪਤਾ ਹੈ ਵੀ ਇਹ ਤਾਂ ਕਹਿੰਦੇ ਵੀ ਅਸੀਂ ਬਿਜਲੀ ਫ੍ਰੀ ਕਰਤੀ ਆ।
ਹੂੰ
ਤੁਸੀਂ ਐਂ ਵੇਖ ਲਓ ਵੀ ਜੈਤੋ ਬਲਾਕ ਅੰਦਰ ਧੜਾ ਧੜ ਮਜ਼ਦੂਰਾਂ ਦੇ ਘਰਾਂ ਦੇ ਮੀਟਰ ਪੱਟੇ ਜਾ ਰਹੇ ਆ।
ਹੂੰ
ਇੱਥੇ ਸਿੱਖਿਆ ਨੀਤੀ ਦੀ ਜਿਹੜੀ ਗੱਲ ਕਰਦੇ ਆ, ਜਿਹੜਾ ਸਕੂਲ ਹੈ ਜਿੱਥੇ ਤੁਸੀਂ ਥੱਲੇ ਆਏ ਖੜੇ ਹੋ, ਇਹ ਸਕੂਲ ਦੇ ਬਾਥਰੂਮ ਚੈੱਕ ਕਰ ਲਓ, ਇਹ ਸਕੂਲ ਦੀਆਂ ਛੱਤਾਂ ਦੇਖ ਲਓ, ਇਹ ਸਕੂਲ ਦੇ ਅੰਦਰ ਐਡੇ ਐਡੇ ਗਰਾਊਂਡ ਆ, ਇੱਕ ਵੀ ਬੱਚਾ ਕੋਈ ਖਿਡਾਰੀ ਕੱਢ ਦਿਓ, ਕਿਸੇ ਬੱਚੇ ਨੂੰ ਕੋਈ ਪੰਜਵੀਂ ਦਾ ਸਵਾਲ ਪੁੱਛ ਲਓ, ਉਹਨੂੰ ਪਹਿਲੀ ਤੱਕ ਦਾ ਨਹੀਂ ਪਤਾ।
ਹੂੰ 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 ਹੂੰ
ਇਹਦਾ ਮਤਲਬ ਕਿ ਇੱਥੋਂ ਦੇ ਟੀਚਰ ਵੀ ਜ਼ਿੰਮੇਵਾਰ ਹੈ, ਇੱਥੋਂ ਦੀ ਕਮੇਟੀ ਜ਼ਿੰਮੇਵਾਰ ਹੈ, ਇੱਥੋਂ ਦਾ ਡੀਓ ਜ਼ਿੰਮੇਵਾਰ ਹੈ, ਇੱਥੋਂ ਦਾ ਬੀਡੀਪੀਓ ਜ਼ਿੰਮੇਵਾਰ ਹੈ, ਇੱਥੋਂ ਦਾ ਡੀਸੀ ਜ਼ਿੰਮੇਵਾਰ ਹੈ ਜੀ।
ਹੂੰ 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 ਪਰ ਗੋਰਾ ਵੀਰ ਜੀ, ਤੁਸੀਂ ਤਾਂ ਸੰਘਰਸ਼ਾਂ ਦੇ ਰਾਹ ਪਏ ਹੋ, ਪਰ ਤੁਸੀਂ ਆਪਣੇ ਬੱਚੇ ਨੂੰ ਵੀ ਨਾਲ ਲੈ ਕੇ ਚੜ੍ਹੇ ਹੋ ਜੀ।
ਦੇਖੋ, ਮੇਰੀ ਗੱਲ ਸੁਣੋ ਜੀ, ਇੱਕ ਤਾਂ ਹੁੰਦਾ ਜਿਹੜੇ ਲੋਕ ਹੈ ਉਹ ਟੈਂਕੀਆਂ ਤੇ ਵੀ ਚੜ੍ਹਦੇ ਆ, ਧਰਨੇ ਵੀ ਲਾਉਂਦੇ ਆ, ਮੁਜ਼ਾਹਰੇ ਵੀ ਕਰਦੇ ਆ, ਤੇ ਵੱਖ-ਵੱਖ ਪ੍ਰਕਾਰਾਂ ਦੇ ਜਿਹੜੇ ਲੋਕ ਆ ਆਪਦਾ ਪਬਲਿਸਿਟੀ ਲੈਣ ਲਈ।
ਹੂੰ ਹੂੰ ਹੂੰ
ਅਸੀਂ ਆਪਦੇ ਬੱਚੇ ਇਸ ਕਰਕੇ ਲੈ ਕੇ ਗਏ ਆ ਵੀ ਅਸੀਂ ਇਹਨਾਂ ਨੂੰ ਦੱਸਣਾ ਵੀ ਜਿਹੜੇ ਸੰਘਰਸ਼ ਆ ਉਹ ਇੱਦਾਂ ਹੋਣੇ ਆ, ਇਹ ਲੜੇ ਬਿਨਾਂ ਗੁਜ਼ਾਰਾ ਨਹੀਂ।
ਹੂੰ ਹੂੰ
ਅੱਜ ਪਹਿਲਾ ਮੇਰੇ ਬੇਟੇ ਦਾ ਪਹਿਲਾ ਪੜਾਅ ਹੈ, ਪਹਿਲਾ ਜਿਹੜਾ ਧਰਨਾ ਹੈ, ਪਹਿਲਾ ਪ੍ਰਦਰਸ਼ਨ ਹੈ, ਇਹ ਵੀ ਸਿੱਧਾ ਆਰ ਪਾਰ ਦਾ।
ਹੂੰ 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 ਹੂੰ
ਇਹ ਨਹੀਂ ਵੀ ਜੇ ਥੱਲੋਂ ਕੋਈ SHO ਵਗੈਰਾ ਜਾਂ ਕੋਈ ਇੱਥੋਂ ਦਾ ਕੋਈ ਅਫਸਰ ਆ ਜਾਂ ਕੋਈ ਆਲਾ ਅਧਿਕਾਰੀ ਆ, ਜੇ ਕੋਈ ਟੈਂਕੀ ਵੱਲ ਨੂੰ ਵੱਧਦਾ, ਸਾਨੂੰ ਲਾਹੁਣ ਦੀ ਕੋਸ਼ਿਸ਼ ਕਰਦਾ ਸੀ, ਉਸ ਤੋਂ ਪਹਿਲਾਂ ਹੀ ਛਾਲਾਂ ਮਾਰ ਦੇਣੀਆਂ ਤਿੰਨਾਂ ਨੇ।
ਹੂੰ ਹੂੰ ਜੀ।
ਅਸੀਂ ਧਾਰ ਕੇ ਚੜੇ ਆ ਜੀ।
ਜੀ, ਤਾਂ ਬਾਈ ਜੀ ਤੁਸੀਂ ਕਿਵੇਂ ਉਤਰੋਗੇ? ਅਸਲ ਦੇ ਵਿੱਚ ਤੁਹਾਨੂੰ ਕਿਵੇਂ ਉਤਾਰਿਆ ਜਾਵੇ ਜੀ? ਕੀ ਮੰਗਾਂ ਨੇ? ਕਿੰਨਾ ਸਮਾਂ ਤੁਸੀਂ ਇੱਥੇ ਉੱਪਰ ਬੈਠੋਗੇ ਜੇਕਰ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣਦਾ ਤਾਂ?
ਜੀ ਥੱਲੇ ਸਾਡੀਆਂ ਨਾ ਸਾਡੇ ਪੰਪਲੇਟ ਹੈ, ਸਾਡੇ ਫਲੈਕਸ ਲੱਗੇ ਆ, ਉਹਦੇ ਤੇ ਸਾਰੀਆਂ ਮੰਗਾਂ ਲਿਖੀਆਂ।
ਹੂੰ ਹੂੰ ਹੂੰ
ਚੋਂ ਇਸ ਪੰਜਾਬ ਦੇ ਕੋਲੇ ਚੋਂ ਇੱਥੋਂ ਦੇ ਅਫਸਰ ਜਿਹੜਾ ਇਨਸਾਨੀਅਤ ਰੱਖਦਾ, ਉਸ ਮੰਗ ਨੂੰ ਇੱਕ ਨੂੰ ਵੀ ਝੂਠਾ ਕਰਦੇ, ਗਲਤ ਕਰਦੇ, ਅਸੀਂ ਦੇਣਦਾਰ ਉਸ ਗੱਲ ਦੇ।
ਹੂੰ ਹੂੰ ਕੀ ਲੱਗਦਾ ਗੋਰੇ ਬਾਈ, ਉੱਪਰ ਟੈਂਕੀ ਤੇ ਚੜ੍ਹਨ ਨਾਲ ਤੁਹਾਡੀਆਂ ਇਹ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ ਜੀ?
ਦੇਖੋ, ਦੋ ਗੱਲਾਂ, ਅਸੀਂ ਆਪਦਾ ਜਿਹੜਾ ਪ੍ਰਦਰਸ਼ਨ ਹੈ ਉਹ ਇਸੇ ਤਰੀਕੇ ਕਰਾਂਗੇ।
ਹੂੰ ਹੂੰ ਜੀ।
ਸਾਨੂੰ ਆਹ ਰਾਹ ਠੀਕ ਲੱਗਿਆ।
ਹੂੰ
ਜੇ ਮੰਨ ਲਓ ਮੈਂ ਜਿਵੇਂ ਪਹਿਲਾਂ ਹੀ ਦੱਸ ਕੇ ਹਟਿਆ, ਜਦੋਂ ਧਰਨਾ ਮੁਜ਼ਾਹਰਾ ਕੋਈ ਕਰਦੇ ਉਸ ਤੋਂ ਇੱਕ ਦਿਨ ਪਹਿਲਾਂ ਮੈਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਦਿੰਦੇ ਆ, ਇੱਥੋਂ ਦੇ ਥਾਣੇ 'ਚ ਬੰਦ ਕਰ ਦਿੰਦੇ ਆ, ਠੀਕ ਹੈ।
ਹੂੰ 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 ਹੂੰ
ਜੇ ਕੋਈ ਸੜਕ ਰੋਕਦੇ ਆ ਤੇ ਉੱਥੇ ਲੋਕ ਗਲ ਪੈਂਦੇ ਆ, ਫਿਰ ਆਹੀ ਰਾਹ ਰਹਿ ਗਿਆ ਬਾਈ, ਹੋਰ ਤਾਂ ਕੋਈ ਰਾਹ ਹੀ ਨਹੀਂ ਰਹਿ ਗਿਆ।
ਹੂੰ ਠੀਕ ਹੈ ਜੀ ਗੋਰੇ ਵੀਰ, ਓਕੇ ਜੀ। ਜੀ, ਤਾਂ ਸਾਡੀ ਗੱਲਬਾਤ ਆ ਜਿਹੜੀ ਗੋਰਾ ਸਿੰਘ ਮੱਤਾ ਦੇ ਨਾਲ ਹੋਈ ਆ। ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਪਿੰਡ ਦੇ ਲੋਕਾਂ ਦਾ ਵੀ ਇਕੱਠ ਹੈ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪਿੰਡ ਦੇ ਲੋਕਾਂ ਨਾਲ, ਜਿੱਥੇ ਮਾਨ ਸਰਕਾਰ ਤਾਰਾ ਮਾਰਦੀ ਹੈ, ਗੱਲਾਂ ਕਰਦੀ ਹੈ ਕਿ ਸਾਡੀ ਅਫਸਰਸ਼ਾਹੀ ਇਮਾਨਦਾਰ ਆ, ਕਿੰਨੀ ਕੁ ਅਫਸਰਸ਼ਾਹੀ ਇਮਾਨਦਾਰ ਆ। ਤਾਂ ਦੇਖੋ ਪਿੰਡ ਦੇ ਲੋਕ ਵੀ ਮੌਜੂਦ ਨੇ, ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਨੀਚੇ ਪੰਪਲੇਟ ਦੇ ਵਿੱਚ ਲਿਖੀਆਂ ਹੋਈਆਂ ਨੇ ਕਿ ਇਹ ਮਾਨ ਸਰਕਾਰ ਸੁੱਤੀ ਪਈ ਹੈ। ਇੱਕ ਮਹੀਨੇ ਦਾ ਸਮਾਂ ਹੋ ਗਿਆ, ਗੋਰਾ ਸਿੰਘ ਮੱਤਾ ਵੱਲੋਂ ਜਿਹੜਾ ਅਲਟੀਮੇਟਮ ਦੇ ਦਿੱਤਾ ਗਿਆ ਸੀ ਅਫਸਰਾਂ ਨੂੰ। ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇੱਥੇ ਮੌਜੂਦ ਨੇ ਲੋਕ, ਪੁੱਛਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਬਈ ਗੋਰਾ ਸਿੰਘ ਜੀ, ਬਈ ਕੀ ਹਾਲ ਨੇ?
ਠੀਕ ਹੈ ਵੀਰੇ।
ਕੀ ਗੱਲ ਹੈ, ਕਿਉਂ ਗੋਰਾ ਸਿੰਘ ਮੱਤਾ ਉੱਪਰ ਬੈਠੇ?
ਇਹ ਵੀਰੇ ਸਕੂਲ ਦਾ ਰੌਲਾ, ਜਿਹੜੇ ਕਮੇਟੀ 'ਚ ਬੰਦੇ ਹੁਣ ਤਾਂ ਜਿਹੜੇ ਆਮ ਆ, ਜਿਨ੍ਹਾਂ ਦੇ ਬੱਚੇ ਨਹੀਂ ਪੜ੍ਹਦੇ, ਉਹ ਇੱਥੇ ਕਮੇਟੀ ਬਣਾ ਕੇ 40 ਸਾਲ ਹੋ ਗਏ ਕਹਿੰਦੇ ਕਾਬਜ਼ ਹੋਏ ਬੈਠੇ ਆ। ਜਿਨ੍ਹਾਂ ਦੇ ਬੱਚੇ ਨਹੀਂ ਪੜ੍ਹਦੇ, ਉਹਨਾਂ ਨੇ ਕੀ ਸਾਰ ਲੈਣੀ ਹੈ ਸਕੂਲ ਦੀ? ਇਹ ਕਿੰਨੇ ਦਿਨ ਹੋ ਗਏ ਇਹਨਾਂ ਨੂੰ ਰੌਲਾ ਪਾਈ ਦੇ ਜਾਂਦਿਆਂ ਨੂੰ, ਪਰ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ। ਇਸ ਕਰਕੇ ਜਦੋਂ ਨਹੀਂ ਸੁਣਵਾਈ ਕੀਤੀ ਤੇ ਤਾਂ ਕਰਕੇ ਫਿਰ ਇਸ ਤੁਹਾਨੂੰ ਪਤਾ ਫਿਰ ਮਜ਼ਦੂਰਾਂ ਕੋਲੇ ਤਾਂ ਇਹੀ ਆ।
ਠੀਕ ਹੈ, ਬੱਚੇ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਹਾਂਜੀ ਪੁੱਤ, ਕੀ ਕਮੀਆਂ ਨੇ ਸਕੂਲ ਦੇ ਵਿੱਚ? ਹਾਂਜੀ, ਕੀ ਕਮੀਆਂ ਸਕੂਲ ਦੇ ਵਿੱਚ?
ਬਹੁਤ ਬਹੁਤ ਬਾਹਲੀਆਂ ਮਿਲਿਆ। ਲੈਟਰਿੰਗ ਦਾ ਔਖਾ, ਪਿਸ਼ਾਬ ਕਰਨਾ, ਫਿਰ ਪਾਣੀ ਦਾ ਤਾਂ ਕੋਈ ਸਹੂਲਤ ਨਹੀਂ ਗੀ ਇੱਥੇ।
ਗੋਰਾ ਸਿੰਘ ਮੱਤਾ ਸਹੀ ਕੀਤਾ ਉਹਨੇ ਟੈਂਕੀ?
ਹਾਂ ਹਾਂ, ਸਹੀ ਕਰਿਆ। ਹਾਂ, ਅਸੀਂ ਵੀ ਤਿਆਰ ਹਾਂ ਜੀ, ਨਾ ਸਾਡਾ ਕੋਈ ਮੰਗ ਹੋਈ ਤਾਂ।
ਕਿੰਨੇ ਬੱਚੇ ਪੜ੍ਹਦੇ ਨੇ ਤੁਹਾਡੇ ਸਾਰਿਆਂ ਦੇ?
300 ਤੋਂ ਜ਼ਿਆਦਾ ਹੋਣਗੇ ਬੱਚੇ, ਹੋਏ ਗਰੀਬਾਂ ਦੇ ਸਾਰੇ, ਤਕੜਿਆਂ ਦੇ ਹੈ ਨਹੀਂ ਗੇ।
ਜੀ ਹਾਂਜੀ ਬਾਈ ਜੀ, ਕੀ ਲੱਗਦਾ ਤੁਹਾਨੂੰ ਗੋਰਾ ਸਿੰਘ ਮੱਤਾ ਜੋ ਟੈਂਕੀ ਤੇ ਚੜ੍ਹੇ ਆ, ਟੈਂਕੀ ਤੇ ਚੜ੍ਹਨ ਨਾਲ ਹੀ ਮਸਲੇ ਹੱਲ ਹੋਣਗੇ?
ਬਿਲਕੁਲ ਜੀ, ਅਸੀਂ ਜੇ ਗੋਰਾ ਮੱਤਾ ਜੀ ਨੂੰ ਕੋਈ ਪ੍ਰੋਬਲਮ ਲੱਗੀ ਹੈ ਤਾਂ ਹੀ ਟੈਂਕੀ ਤੇ ਚੜ੍ਹੇ ਆ, ਕਿਉਂਕਿ ਇਸ ਤੋਂ ਪਹਿਲਾਂ ਗੋਰਾ ਮੱਤਾ ਜੀ DC ਨੂੰ ਔਰ DO ਨੂੰ ਔਰ ਸਿੱਖਿਆ ਮੰਤਰੀ ਨੂੰ ਲੈਟਰ ਕੱਢ ਚੁੱਕੇ ਆ ਕਿ ਸਾਡੇ ਸਕੂਲ ਦੇ ਵਿੱਚ ਜਿਹੜੇ ਟੀਚਰ ਨਹੀਂ ਪੂਰੇ ਆ, ਕਿ ਸਾਡੇ ਬੱਚਾ ਦਾ ਭਵਿੱਖ ਮੈਡੀਕਲ ਨਹੀਂ ਕਰ ਰਿਹਾ, ਸਾਡਾ ਬੱਚਾ ਨੋਨ ਮੈਡੀਕਲ ਨਹੀਂ ਕਰ ਰਿਹਾ। ਤਾਂ ਕਰਕੇ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਅਗਾਂਹ ਕੀਤਾ ਸੀ ਵੀ ਸਾਡੇ ਸਕੂਲ ਦਾ ਵਿਜ਼ਿਟ ਕੀਤਾ ਜਾਵੇ, ਔਰ 15-20 ਦਿਨ ਹੋ ਗਏ ਹਜੇ ਤੱਕ ਕੋਈ ਵੀ ਇੱਥੇ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਗਾ।
ਤੇ ਪਰ ਸਰਕਾਰ ਤਾਂ ਕਹਿੰਦੀ ਹੈ ਕਿ ਬੱਚਿਆਂ ਨੂੰ ਪੜ੍ਹਾਈ ਅਸੀਂ ਬਿਲਕੁਲ ਮੁਫਤ ਦੇ ਰਹੇ ਹਾਂ, ਤੇ ਸਿੱਖਿਆ ਨੀਤੀ ਸਿੰਗਾਪੁਰ ਤੋਂ ਕਿਤੇ ਅਹਿਮਦਾਬਾਦ ਤੋਂ ਗੱਲਾਂ ਕਰਦੀ ਹੈ, ਤੇ ਲੋਕਾਂ ਦਾ ਪੈਸਾ ਜਿਹੜਾ ਟ੍ਰੇਨਿੰਗ ਦੇ ਲਈ ਖਰਚਿਆ ਗਿਆ, ਹੈਡ ਟੀਚਰਾਂ ਦੇ ਲਈ ਗੱਲ ਹੋਵੇ ਜਾਂ ਪ੍ਰਿੰਸੀਪਲਾਂ ਦੀ ਗੱਲ ਹੋਵੇ, ਕੀ ਉਹ ਵਿਅਰਥ ਕੀਤਾ ਹੋਇਆ ਸਰਕਾਰ?
ਅਸੀਂ ਕਹਿੰਦੇ ਜੀ ਇਹ ਗੌਰਮੈਂਟ ਬਿਲਕੁਲ ਜਿਹੜੇ ਕਿ ਵੈਸੇ ਹੀ ਲੱਡੂ ਵੰਡ ਰਹੀ ਹੈ, ਕੋਈ ਇੱਦਾਂ ਦਾ ਗਰਾਊਂਡ 'ਤੇ ਕੋਈ ਚੀਜ਼ ਨਹੀਂ। ਅਸੀਂ ਖੁਦ ਕਹਿੰਦੇ ਪ੍ਰਸ਼ਾਸਨ ਨੂੰ ਵੀ ਗਰਾਊਂਡ 'ਤੇ ਆ ਕੇ ਸਾਡਾ ਸਕੂਲ ਚੈੱਕ ਕੀਤਾ ਜਾਵੇ ਵੀ ਸਾਡੇ ਸਕੂਲ 'ਚ ਕਿਹੜੀ ਕਿਹੜੀ ਘਾਟ ਹੈ। ਤਾਂ ਕਰਕੇ ਅਸੀਂ ਇਹ ਪ੍ਰਸ਼ਾਸਨ ਨੂੰ ਅਗਾਂਹ ਕੀਤਾ ਸੀਗਾ ਵੀ ਸਾਡੀ ਸੁਣਵਾਈ ਹੋਵੇ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਮੁੱਖ ਮੰਤਰੀ ਤਾਂ ਨੇਤਰੋ ਸਟੇਜ ਤੋਂ ਕਹਿ ਦਿੰਦੇ ਆ, ਕਹਿੰਦੇ ਕਿ ਗਰੀਬਾਂ ਦੀ ਸਰਕਾਰ ਆ, ਗਰੀਬ ਲੋਕਾਂ ਦੀ ਗੱਲ ਕਰਦੇ ਹਾਂ ਅਸੀਂ, ਤਾਂ ਲੱਗਦੇ ਤੁਹਾਡੀ ਗੱਲ ਕਰਦੇ ਆ, ਫਿਰ ਤੁਸੀਂ ਤਾਂ ਇੱਥੇ ਧਰਨੇ ਤੇ ਟੈਂਕੀਆਂ ਤੇ ਚੜ੍ਹਦੇ ਹੋ।
ਬਿਲਕੁਲ ਸਾਡੀ ਕੋਈ ਸੁਣਵਾਈ ਨਹੀਂ ਗੀ ਜੀ, ਇਹ ਸਿਰਫ ਝੂਠ ਦਾ ਪਲੰਦਾ ਮੁੱਖ ਮੰਤਰੀ ਕਹਿ ਰਹੇ ਆ ਕਿ ਅਸੀਂ ਐਜੂਕੇਸ਼ਨ ਅਪ ਕਰਤੀ, ਪਰ ਸਾਡੇ ਸਕੂਲ ਦਾ ਬੇੜਾ ਗਰਕ ਕੀਤਾ ਪਿਆ। ਕੋਈ ਐਜੂਕੇਸ਼ਨ ਅਪ ਨਹੀਂ, ਨਾ ਸਾਡੇ ਸਕੂਲ ਦਾ ਬੱਚਾ ਕਿਸੇ ਵੀ ਈਵੈਂਟ ਦੇ ਵਿੱਚ ਅੱਜ ਤੱਕ ਕੋਈ ਪਾਰਟੀਸਪੇਟ ਨਹੀਂ ਕੀਤੀ, ਚਾਹੇ ਉਹ ਨਵੋਦਿਆ ਸਕੂਲ ਦੇ ਵਿੱਚ ਹੋਣ, ਚਾਹੇ ਕੋਈ ਖਿਡਾਰੀ ਹੋਵੇ, ਕੋਈ ਵੀ ਸਾਡੇ ਸਕੂਲ ਦਾ ਖਿਡਾਰੀ ਨਹੀਂ। ਗਰਾਊਂਡ ਸਾਡੇ ਕੋਲੇ ਸਾਰੇ ਆ ਸਕੂਲ ਕੋਲੇ, ਕੋਚ ਕੋਈ ਨਹੀਂ ਸਾਡੇ ਸਕੂਲ ਕੋਲੇ। ਇਹ ਬਿਲਕੁਲ ਝੂਠ ਦੇ ਪਲੰਦੇ ਆ ਜਿਹੜੀ ਗੌਰਮੈਂਟ ਵੈਸੇ ਹੀ ਕਹਿ ਰਹੀ ਹੈ।
ਜੀ, ਤਾਂ ਗੱਲਬਾਤ ਕਰਾਂਗੇ, ਇੱਥੇ ਮਾਤਾਵਾਂ ਵੀ ਮੌਜੂਦ ਨੇ, ਭੈਣਾਂ ਵੀ ਮੌਜੂਦ ਨੇ। ਹਾਂਜੀ ਭੈਣ, ਕਿਉਂ ਟੈਂਕੀਆਂ ਤੇ ਚੜ੍ਹਨਾ ਪੈ ਰਿਹਾ ਅੱਜ?
ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ ਜੀ।
ਜੀ, ਬੱਚੇ ਪੜ੍ਹਦੇ ਆ ਇੱਥੇ ਸਕੂਲ 'ਚ?
ਹਾਂਜੀ।
ਕੀ ਕੀ ਕਮੀਆਂ ਨੇ ਸਕੂਲ ਦੇ ਵਿੱਚ?
ਸਾਰੀਆਂ ਹੀ ਕਮੀਆਂ ਜੀ, ਬਾਥਰੂਮ, ਪਾਣੀ ਪੀਣ ਵਾਲਾ, ਗਰਾਊਂਡ ਵਗੈਰਾ, ਖਿਡਾਰੀ ਕੋਈ ਨਹੀਂ ਹੈਗਾ ਇੱਥੇ।
ਇੱਥੇ ਕੋਈ ਨਹੀਂ ਹੈਗਾ।
ਹਾਂਜੀ।
ਤੁਹਾਡੇ ਬੱਚੇ ਸਰਕਾਰੀ ਸਕੂਲ 'ਚ ਹੀ ਪੜ੍ਹਦੇ ਆ ਇੱਥੇ ਸਾਰਿਆਂ ਦੇ ਜਿੰਨੇ ਬੱਚੇ?
ਹਾਂਜੀ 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 ਹਾਂਜੀ।
ਕੀ ਦੂਜਾ ਪਿੰਡ ਨਹੀਂ ਆਇਆ? ਹੋਰ ਵੀ ਲੋਕਾਂ ਦੇ ਜਵਾਕ ਤਾਂ ਪੜ੍ਹਦੇ ਹੋਣੇ ਇੱਥੇ।
ਹਾਂਜੀ, ਬਹੁਤ ਦੋ ਤਿੰਨ ਪਿੰਡਾਂ ਦੇ ਇੱਥੇ ਹੀ ਆਉਂਦੇ ਜੀ।
ਦੋ ਤਿੰਨ ਪਿੰਡਾਂ ਦੇ ਇੱਥੇ ਆਉਂਦੇ ਆ ਬੱਚੇ ਪੜ੍ਹਨ ਵਾਸਤੇ, ਪਰ ਇੱਥੇ ਵਾਕਿਆ ਹੀ ਸੁਵਿਧਾਵਾਂ ਹੈ ਨਹੀਂ ਗੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਹਾਂਜੀ ਬਾਈ ਜੀ।
ਟੀਚਰ ਹੀ ਹੈ ਨਹੀਂ ਜੀ।
ਇਸ ਸਕੂਲ ਦੇ ਵਿੱਚ ਘੱਟੋ ਘੱਟ ਵੀ 5 ਪਿੰਡਾਂ ਦੇ ਬੱਚੇ ਆਉਂਦੇ ਸੀ, ਜੋ ਕਿ ਅੱਜ ਬਿਲਕੁਲ ਵੀ ਇੱਕ ਵੀ ਬੱਚਾ ਬਾਹਰੋਂ ਇਸ ਸਕੂਲ 'ਚ ਐਡਮਿਸ਼ਨ ਨਹੀਂ ਲੈ ਰਿਹਾ, ਕਿਉਂਕਿ ਸਾਡਾ ਸਕੂਲ ਇੰਨਾ ਪੂਅਰ ਹੋ ਚੁੱਕਾ ਕਿ ਕਿਸੇ ਦਾ ਦਿਲ ਨਹੀਂ ਕਰਦਾ ਕਿ ਇੱਥੇ ਬੱਚਾ ਲਾਇਆ ਜਾਵੇ। ਔਰ ਦੂਸਰੀ ਗੱਲ ਹੈ, 500 ਮੀਟਰ ਦੇ ਦਾਇਰੇ ਦੇ ਵਿੱਚ ਤੁਸੀਂ ਜਿੱਥੇ ਖੜ੍ਹੇ ਆ, ਪਹਿਲਾਂ ਇਸ ਵਾਟਰ ਬਾਕਸ ਦਾ ਹਾਲ ਦੇਖ ਲਓ ਵੀ ਇੰਨਾ ਮਾੜਾ ਪੀਣ ਵਾਲਾ ਪਾਣੀ ਸਾਨੂੰ ਸ਼ੁੱਧ ਨਹੀਂ ਮਿਲਦਾ, ਔਰ ਘੱਟੋ ਘੱਟ ਵੀ ਸਾਡੇ ਪਿੰਡ ਦੇ ਵਿੱਚ 40 ਮਰੀਜ਼ ਜਿਹੜੇ ਕੈਂਸਰ ਦੇ ਮਰੀਜ਼ ਪਏ ਆ, ਉਹ ਸਿਰਫ ਪਾਣੀ ਦੀ ਵਜ੍ਹਾ ਨਾਲ ਸ਼ੁੱਧ ਪਾਣੀ ਨਹੀਂ ਮਿਲਦਾ।
ਤੀਜਾ ਸਾਡਾ ਹੈਗਾ ਫੋਕਸ, ਜਿਹੜਾ ਸਰਕਾਰੀ ਹਸਪਤਾਲ ਹੈ, ਜੋ ਕਿ ਬਾਦਲ ਸਰਕਾਰ ਨੇ 21 ਮੰਜਿਆਂ ਦਾ ਬਣਾਇਆ ਸੀਗਾ ਔਰ ਅੱਜ ਉਹ ਖੰਜਰ ਬਣ ਗਿਆ। ਉਹਦੇ ਵਿੱਚ ਸਿਰਫ ਜੱਚਾ ਬੱਚਾ ਟੀਮ ਰਹਿ ਗਈ ਹੈ ਜੋ ਉਹਨੂੰ ਦੇਖ ਰੇਖ ਕਰ ਰਹੀ ਹੈ। ਬਿਲਕੁਲ ਕੋਈ ਸਾਡੇ ਉੱਥੇ ਕੋਈ ਮੈਡੀਕਲ ਅਫਸਰ ਨਹੀਂ ਗਾ, ਕੋਈ ਲੈਬ ਟੈਸਟ ਨਹੀਂ ਹੁੰਦੇਗੇ। ਵੀ ਸਾਡੇ ਕੋਈ ਪਿੰਡ ਨੂੰ ਅਸੀਂ 4 ਕਿੱਲੇ ਜ਼ਮੀਨ ਵੀ ਦਿੱਤੀ ਹੈ, ਪਰ ਤਾਂ ਵੀ ਪ੍ਰਸ਼ਾਸਨ ਸੁੱਤਾ ਪਿਆ। ਸਾਡੀ ਮੰਗ ਉਹ ਵੀ ਹੈ ਕਿ ਸਾਡੇ ਹਸਪਤਾਲ ਨੂੰ ਵੀ ਠੀਕ ਕੀਤਾ ਜਾਵੇ।
ਤੁਸੀਂ ਉਹਨੂੰ ਖੰਡਰ ਬਣਨ ਦੀ ਗੱਲ ਕਰਦੇ ਹੋ, ਇਹਨਾਂ ਨੇ ਮਹੱਲਾ ਕਲੀਨਿਕ ਖੋਲ੍ਹ ਦਿੱਤੇ ਆਮ ਆਦਮੀ ਪਾਰਟੀ ਨੇ, ਤਾਂ ਉਹ ਤਾਂ ਕਹਿੰਦੇ ਐਕਸਰੇ ਰਿਪੋਰਟਾਂ ਜਸਟ ਨਾਲ ਦੀ ਨਾਲ ਕਹਿੰਦੇ ਮਰੀਜ਼ 3 ਜਿਹੜਾ ਲੱਖ ਤੋਂ ਜ਼ਿਆਦਾ ਜਿਹੜਾ ਮਰੀਜ਼ ਆ ਉਹਨਾਂ ਦੇ ਹਸਪਤਾਲ ਦੇ ਵਿੱਚੋਂ ਠੀਕ ਹੋ ਗਿਆ ਸੀ। ਉਹ ਤਾਂ।
ਅਸੀਂ ਤੁਹਾਡੇ ਚੈਨਲ ਰਾਹੀਂ ਗੌਰਮੈਂਟ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ, ਕਿ ਸਾਡੇ ਪਿੰਡ ਦਾ ਵਿਜ਼ਿਟ ਕੀਤਾ ਜਾਵੇ ਹਸਪਤਾਲ ਦਾ। ਅਸੀਂ ਉਹਨਾਂ ਨੂੰ ਦਿਖਾਈਏ ਵੀ ਸਾਡੇ ਹਸਪਤਾਲ 'ਚ ਕੀ ਹੈ। ਬਿਲਕੁਲ ਜਮਾਂ ਠੱਪ ਹੋਇਆ ਪਿਆ। ਜੇ ਨਹੀਂ ਯਕੀਨ ਤਾਂ ਪ੍ਰਸ਼ਾਸਨ ਖੁਦ ਆ ਕੇ ਦੇਖੇ।
ਠੀਕ ਹੈ ਜੀ, ਗੱਲਬਾਤ ਕਰਾਂਗੇ ਆਪਾਂ। ਹਾਂਜੀ ਭੈਣੇ, ਕੀ ਲੱਗਦਾ ਟੈਂਕੀ ਤੇ ਚੜ੍ਹ ਗਿਆ ਲੋਕ ਜੀ?
ਜਦੋਂ ਸਤਿ ਸ਼੍ਰੀ ਅਕਾਲ। ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪ੍ਰਸ਼ਾਸਨ ਨੂੰ ਕਿੰਨੇ ਵਾਰ ਕਿਹਾ ਜਾ ਚੁੱਕਿਆ, ਠੀਕ ਹੈ, ਧਿਆਨ ਨਹੀਂ ਦਿੱਤਾ ਜਾ ਰਿਹਾ, ਮਜਬੂਰੀ 'ਚ ਇਹ ਚੀਜ਼ਾਂ ਕਰਨੀਆਂ ਪੈ ਰਹੀਆਂ ਲੋਕਾਂ ਨੂੰ।
ਪਰ ਬੱਚਾ ਵੀ ਨਾਲ ਚੜਿਆ ਹੋਇਆ ਗੋਰੇ ਵੀਰ ਦਾ।
ਬੱਚਿਆਂ ਦਾ ਵੈਸੇ ਹੀ ਫਿਊਚਰ ਖਰਾਬ ਹੋ ਰਿਹਾ, ਟੀਚਰ ਨਹੀਂ ਹੈਗੇ ਇੱਥੇ, ਟੀਚਰਸ ਦੀ ਕਮੀ ਆ, ਪੀਣ ਵਾਲੇ ਪਾਣੀ ਨਹੀਂ ਸਹੀ ਹੈਗੇ, ਕੋਈ ਮਾਲੀ ਨਹੀਂ ਹੈਗਾ, ਕੋਈ ਗਰਾਊਂਡ ਮਤਲਬ ਸਾਰੇ ਆ, ਕੋਈ DP ਨਹੀਂ ਹੈਗਾ, ਬੱਚੇ ਗੇਮ ਹੈ ਹੀ ਨਹੀਂ ਸਕੂਲ 'ਚ, ਅਤੇ ਮਜਬੂਰੀ 'ਚ ਕਰਨਾ ਪੈ ਰਿਹਾ। ਵੈਸੇ ਵੀ ਫਿਊਚਰ ਖਰਾਬ ਹੋ ਰਿਹਾ ਬੱਚਿਆਂ ਦਾ।
ਤੁਸੀਂ ਕਹਿੰਦੇ ਹੋ ਗੇਮਾਂ ਹੈ ਨਹੀਂ, ਖੇਡਾਂ ਵਤਨ ਪੰਜਾਬ ਦੀਆਂ ਹਰ ਸਾਲ ਬਜਟ ਰੱਖਿਆ ਜਾਂਦਾ, ਉਹਦੇ ਕਰੋੜਾਂ ਰੁਪਇਆ ਲੱਗਦਾ ਤੇ ਉਹ ਕਿੱਥੇ ਲਗਾ ਦਿੰਦੀ ਹੈ ਸਰਕਾਰ? ਤੁਸੀਂ ਕਹਿੰਦੇ ਹੋ ਸਾਡੇ ਤਾਂ ਗੇਮ।
ਉਹੀ ਹੈ ਜੀ, ਸਰਕਾਰ ਨੂੰ ਪਤਾ ਹੋਊਗਾ ਨਾ ਸਰਕਾਰ ਕਿੱਥੇ ਪੈਸਾ ਲਾਉਂਦੀ ਹੈ। ਸਾਡੇ ਸਕੂਲ 'ਚ ਗਰਾਊਂਡ ਸਾਰੇ ਆ, ਇੱਕ ਵੀ ਖਿਡਾਰੀ ਨਹੀਂ ਹੈਗਾ ਸਾਡੇ ਸਕੂਲ 'ਚ, ਕਿਉਂਕਿ DP ਨਹੀਂ ਹੈਗੇ, ਕੋਚ ਨਹੀਂ ਹੈਗੇ, ਕਮੀ ਆ ਸਕੂਲਾਂ 'ਚ।
ਠੀਕ ਹੈ।
ਕੋਈ ਲੇਟ ਨਹੀਂ, ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਆ ਗਏ ਹਾਂ।
ਜੀ।
ਹਾਂਜੀ।
ਇਹਨਾਂ ਕਿਵੇਂ ਕਿ ਇਹ ਸਾਡੀਆਂ ਜਿਹੜੀਆਂ ਮੰਗਾਂ ਉਹ ਪਿੰਡ ਦੇ ਲਈ ਆ, ਪਰ ਸਾਡੇ ਕੋਈ ਗੱਲ ਨਹੀਂ ਸੁਣੀ ਜਾ ਰਹੀ ਜੀ।
ਕੋਈ ਨਹੀਂ, ਸਿਵਲ ਪ੍ਰਸ਼ਾਸਨ ਆ ਰਿਹਾ ਜੀ, ਉਹਨਾਂ ਨੇ ਦੇਖਣਾ।
ਜੀ।
ਕੋਈ ਨਹੀਂ, ਦੇਖ ਕਰ ਲੈਂਦੇ ਗੱਲ, ਆ ਰਹੇ ਆ।
ਕੀ ਹੁਣ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੀਆਂ ਜਾਣੀਆਂ ਜੀ?
ਉਹੀ ਦੱਸਣਗੇ ਜੀ, ਤਹਿਸੀਲਦਾਰ ਸਾਹਿਬ ਆ ਰਹੇ ਆ, ਦੱਸਣਗੇ ਉਹੀ।
ਜੀ। ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।